ਲਓ ਜੀ, ਗੁਰਦਾਸਪੁਰ ਦੀ ਵਿਜੀਲੈਂਸ ਨੇ ਵੱਡਾ ਦਾਅਵਾ ਕੀਤਾ ਤੇ ਜਿਹੜੀ ਉਹ ਤੁਸੀਂ ਔਰਤ ਮੂਲ ਕੋਈ ਖੜੀ ਦੇਖ ਰਹੇ ਹੋ, ਇਹਦੇ ਕੋਲੋਂ ਲੱਖਾਂ ਰੁਪਏ ਦੇ ਹਿਸਾਬ ਦੇ ਨਾਲ ਰਿਸ਼ਵਤ ਫੜੀ ਗਈ ਤੇ ਇਹਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇੱਕ ਪਾਸੇ ਸਰਕਾਰ ਦਾਅਵੇ ਕਰਦੀ ਪਈ ਵੀ ਰਿਸ਼ਵਤਖੋਰੀ ਜੜ੍ਹੋਂ ਖਤਮ ਕਰ ਦਿਆਂਗੇ, ਪਰ ਜਦੋਂ ਇਹੋ ਜਿਹੇ ਵੱਡੇ ਅਫਸਰ ਫੜੇ ਜਾਂਦੇ ਨੇ ਲੱਖਾਂ ਰੁਪਏ ਦੀ ਰਿਸ਼ਵਤ ਲੈਂਦੇ, ਤੇ ਫਿਰ ਉਦੋਂ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਵੀ ਕੀ ਕਿਹੜੇ ਵੇਲੇ ਜਾਂ ਕਿਹੜੇ ਸਮੇਂ ਰਿਸ਼ਵਤਖੋਰੀ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੰਦ ਹੋਊਗੀ, ਕਿਹੜੇ ਸਮੇਂ ਲੋਕਾਂ ਨੂੰ ਸੁੱਖ ਦਾ ਸਾਹ ਮਿਲੂਗਾ। ਜਿਹੜੇ ਰਿਸ਼ਵਤ ਲੈਂਦੇ ਨੇ ਜਾਂ ਜਿਹੜੇ ਰਿਸ਼ਵਤਖੋਰ ਨੇ, ਉਹ ਲੋਕਾਂ ਨੂੰ ਜੋਕਾਂ ਦੀ ਤਰ੍ਹਾਂ ਚੂੰਢ ਰਹੇ ਨੇ ਤੇ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਨਿਚੋੜ ਰਹੇ ਨੇ, ਉਦੋਂ ਵੱਡੇ ਸਵਾਲ ਖੜੇ ਹੁੰਦੇ ਨੇ। ਤੇ ਇਹ ਜਿਹੜੀ ਲੇਡੀ ਅਫਸਰ ਫੜੀ ਗਈ ਆ, ਇਹ ਹੁਸ਼ਿਆਰਪੁਰ ਦੇ ਵਿੱਚ ਫੜੀ ਗਈ ਆ ਤੇ ਇਹਦਾ ਨਾਂ ਕੀ ਆ, ਆਪਾਂ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਆ। ਬੇਨਤੀ ਆ, ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਵੀ ਤੁਸੀਂ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਹੋ, ਕੀ ਤੁਹਾਨੂੰ ਕਦੀ ਕੋਈ ਅਫਸਰ ਰਿਸ਼ਵਤ ਲੈਂਦਾ ਦਿਖਾਈ ਨਹੀਂ ਦਿੱਤਾ ਜਾਂ ਤੁਸੀਂ ਅੱਜ ਤੱਕ ਰਿਸ਼ਵਤ ਨਹੀਂ ਦਿੱਤੀ? ਤੁਸੀਂ ਵੀ ਆਪਣਾ ਕਮੈਂਟ ਕਰਿਓ। ਜਾਂ ਅੱਜ ਤੱਕ ਸਰਕਾਰੀ ਅਫਸਰਾਂ ਨੇ ਕਿਸੇ ਕੋਲੋਂ ਰਿਸ਼ਵਤ ਦੀ ਮੰਗ ਨਹੀਂ ਕੀਤੀ ਜਾਂ ਉਹਨਾਂ ਨੇ ਵਿਚੋਲੇ ਨਹੀਂ ਰੱਖੇ ਜਿਹੜੇ ਸਰਕਾਰੀ ਅਫਸਰਾਂ ਤੱਕ ਆਪਣੀ ਜਿਹੜੀ ਰਿਸ਼ਵਤ ਨੇ ਉਹ ਲੈਂਦੇ ਨੇ ਤੇ ਉਦੋਂ ਬਾਅਦ ਜਿਹੜੇ ਸਰਕਾਰੀ ਅਫਸਰਾਂ ਨੂੰ ਪਹੁੰਚਾ ਦਿੰਦੇ ਨੇ, ਜਿਹੜੇ ਵਿਚੋਲੇ ਰੱਖੇ ਹੁੰਦੇ ਨੇ। ਤੇ ਇਹ ਜਿਹੜੀ ਲੇਡੀ ਅਫਸਰ ਆ, ਇਹਦਾ ਨਾਂ ਦੱਸਿਆ ਜਾ ਰਿਹਾ ਰਿਤਿਕਾ ਅਰੋੜਾ ਤੇ ਇਹ ਟਾਊਨ ਪਲੈਨਿੰਗ ਅਫਸਰ ਲੱਗੀ ਹੋਈ ਸੀ ਹੁਸ਼ਿਆਰਪੁਰ ਦੇ ਵਿੱਚ ਤੇ ਇਹਨੇ ਪਲਾਟਾਂ ਦੇ ਲੈਣ ਦੇਣ ਦੇ ਵਿੱਚੋਂ ਜਾਂ ਪਲਾਟਾਂ ਦਾ ਕੰਮ ਕਰਨ ਦੇ ਬਾਬਤ ਇਹਨੇ ਲੱਖਾਂ ਰੁਪਏ ਦੀ ਰਿਸ਼ਵਤ ਲਈ ਤੇ ਫਿਰ ਇਹਦੇ ਤੇ ਟਰੈਪ ਲੱਗਾ। ਜਿਹੜੀ ਵਿਜੀਲੈਂਸ ਸੀ, ਉਹ ਲੰਬੇ ਸਮੇਂ ਤੋਂ ਇਹਦਾ ਮਤਲਬ ਪਿੱਛਾ ਕਰਦੀ ਪਈ ਸੀ ਵੀ ਇਹ ਲੱਖਾਂ ਰੁਪਏ ਰਿਸ਼ਵਤ ਲੈਂਦੀ ਆ। ਲੋਕਾਂ ਨੇ ਜਦੋਂ ਆਪਣੀਆਂ ਵੱਖ-ਵੱਖ ਸ਼ਿਕਾਇਤਾਂ ਦਿੱਤੀਆਂ ਤਾਂ ਉਦੋਂ ਫਿਰ ਜਿਹੜੀ ਵਿਜੀਲੈਂਸ ਸੀ, ਇਹਦਾ ਟਰੈਪ ਕੀਤਾ ਤੇ ਇਹਨੂੰ ਲੱਖਾਂ ਰੁਪਏ ਦੀ ਰਿਸ਼ਵਤ ਦੇ ਨਾਲ ਫੜਿਆ ਗਿਆ। ਤੇ ਇਹਦੀ ਸ਼ਿਕਾਇਤ ਕਿਹਨੇ ਕੀਤੀ? ਗੁਰਜੀਤ ਸਿੰਘ ਨੇ ਇਹਦੀ ਸ਼ਿਕਾਇਤ ਕੀਤੀ। ਉਹਦੀ ਸ਼ਿਕਾਇਤ ਤੇ ਇਹਦੇ ਤੇ ਕਾਰਵਾਈ ਕੀਤੀ ਗਈ। ਹੁਣ ਸਵਾਲ ਵੱਡੇ ਖੜੇ ਹੁੰਦੇ ਨੇ। ਇੱਕ ਪਾਸੇ ਸਰਕਾਰ ਦਮਗਜੇ ਮਾਰਦੀ ਆ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰ ਦਿਆਂਗੇ, ਅਸੀਂ ਨਸ਼ੇ ਨੂੰ ਜੜ੍ਹੋਂ ਖਤਮ ਕਰ ਦਿਆਂਗੇ, ਅਸੀਂ ਜਿਹੜੇ ਹੋਰ ਸਮਾਜ ਦੇ ਵਿੱਚ ਗੈਰ ਕਾਨੂੰਨੀ ਧੰਦੇ ਹੋ ਰਹੇ ਨੇ ਉਹਨਾਂ ਨੂੰ ਜੜ੍ਹੋਂ ਖਤਮ ਕਰ ਦਿਆਂਗੇ, ਪਰ ਮੈਨੂੰ ਲੱਗਦਾ ਵੀ ਨਾ ਅੱਜ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਹੋਇਆ, ਨਾ ਇੱਥੇ ਰਿਸ਼ਵਤਖੋਰੀ ਬੰਦ ਹੋਈ, ਨਾ ਇੱਥੇ ਜੂਆ ਬੰਦ ਹੋਇਆ, ਨਾ ਇੱਥੇ ਹੋਰ ਜਿਹੜੀਆਂ ਚੋਰੀਆਂ ਨੇ, ਡਕੈਤੀਆਂ ਨੇ ਜਾਂ ਗੈਂਗਸਟਰਪੁਣਾ, ਉਹ ਵੀ ਬੰਦ ਨਹੀਂ ਹੋਇਆ। ਮੈਨੂੰ ਲੱਗਦਾ ਵੀ ਜਿਹੜੀ ਸਰਕਾਰ ਆ, ਉਹ ਚਾਰੇ ਪਾਸੋਂ ਫੇਲ ਨਜ਼ਰ ਆ ਰਹੀ ਆ, ਕਿਉਂਕਿ ਸਰਕਾਰ ਦੇ ਦਾਅਵੇ ਵੱਡੇ ਨੇ ਪਰ ਬੰਦ ਕੁਝ ਵੀ ਨਹੀਂ ਹੁੰਦਾ ਪਿਆ। ਹੁਣ ਜਿਹੜੀ ਇਹ ਪਲੈਨਿੰਗ ਅਫਸਰ ਸੀ, ਇਹਨੇ ਰਿਸ਼ਵਤ ਇੰਨੀ ਇਕੱਠੀ ਕੀਤੀ ਕਿਵੇਂ? ਤੁਸੀਂ ਦੇਖੋ, ਪਹਿਲੀ ਗੱਲ ਤਾਂ ਆਪਾਂ ਇਹ ਕਰਦੇ ਆਂ ਵੀ ਜਿਹੜੇ ਇਹ ਅਫਸਰ ਨੇ, ਇਹ ਸਿੱਧੇ ਤੌਰ ਤੇ ਜਿਹੜੇ ਲੋਕ ਆਉਂਦੇ ਨੇ ਵਿਚਾਰੇ, ਉਹਨਾਂ ਦੀ ਮਜਬੂਰੀ ਹੁੰਦੀ ਆ, ਕਿਸੇ ਨੇ ਪਲਾਟਾਂ ਦੀ ਕਿਵੇਂ ਰਜਿਸਟਰੀ ਕਰਾਉਣੀ ਜਾਂ ਕਿਸੇ ਨੇ ਆਪਣੇ ਪਲਾਟਾਂ ਦੀ ਕਿਵੇਂ ਸੈਟਿੰਗ ਕਰਨੀ ਜਾਂ ਉਹਨਾਂ ਨੇ ਵੰਡ ਕਰਨੀ, ਤਕਸੀਮ ਕਰਾਉਣਾ। ਤੇ ਇਹ ਜਦੋਂ ਟਾਊਨ ਪਲੈਨਿੰਗ ਅਫਸਰ ਸੀ, ਇਹਨੇ ਫਿਰ ਆਪਣੇ ਵਿਚੋਲੇ ਵੀ ਰੱਖੇ ਹੋਣੇ ਨੇ, ਆਪਣੇ ਵਿਚੋਲਿਆਂ ਰਾਹੀਂ ਇਹ ਰਿਸ਼ਵਤ ਲੈਂਦੀ ਹੋਣੀ ਆ। ਤੁਸੀਂ ਦੇਖੋ, ਹੁਣ ਤੱਕ ਜਿੰਨੇ ਵੀ ਵੱਡੇ ਅਫਸਰ ਫੜੇ ਗਏ ਨੇ, ਉਹ ਆਪਣੇ ਵਿਚੋਲਿਆਂ ਰਾਹੀਂ ਫੜੇ ਗਏ ਨੇ। ਭਾਵੇਂ ਉਹ ਆਪਾਂ ਜਿਹੜਾ ਭੁੱਲਰ ਸੀ DIG, ਉਹ ਫੜਿਆ ਗਿਆ, ਜਾਂ ਆਪਾਂ ਹੋਰ ਕਰ ਲਈਏ ਗੱਲ, SHO ਸੀ ਜਿਹੜਾ ਛੇਹਰਟਾ ਲੱਗਾ ਹੋਇਆ ਸੀ, ਉਹਨੇ 25 ਲੱਖ ਰੁਪਏ ਦੀ ਮੰਗ ਕੀਤੀ ਸੀ। 25 ਲੱਖ ਰੁਪਈਆ ਉਹਨੇ ਆਪਦੇ ਵਿਚੋਲੇ ਰਾਹੀਂ ਲੈਣਾ ਸੀ ਤੇ ਜਿਹਦੀ ਪਹਿਲੀ ਰਕਮ 5 ਲੱਖ ਰੁਪਈਆ ਉਹਨੇ ਲੈ ਲਈ ਤੇ ਉਹਨੇ ਫਿਰ ਜਿਹੜਾ ਉਹ SHO ਸੀ ਛੇਹਰਟਾ ਦਾ, ਉਹਦਾ ਸਿੱਧੇ ਤੌਰ ਤੇ ਨਾਂ ਵੀ ਲੈ ਦਿੱਤਾ। ਜਿਹੜਾ ਵਿਚੋਲਾ ਸੀ ਉਹ ਕਾਬੂ ਆ ਗਿਆ ਤੇ ਜਿਹੜਾ ਉਹ SHO ਸੀ ਉਹ ਫਰਾਰ ਹੋ ਗਿਆ। ਹੁਣ ਤੁਸੀਂ ਦੇਖੋ, ਰਿਸ਼ਵਤਖੋਰੀ ਬੰਦ ਨਹੀਂ ਹੁੰਦੀ ਪਈ, ਭਾਵੇਂ ਉਹ ਚਿੱਟੇ ਦੇ ਵਿੱਚੋਂ ਰਿਸ਼ਵਤਖੋਰੀ ਲੈਂਦੀ ਪੁਲਿਸ ਫੜੀ ਜਾਵੇ ਜਾਂ ਉਹ ਹੋਰ ਕਈਆਂ ਮਾਮਲਿਆਂ ਦੇ ਵਿੱਚੋਂ ਫੜੀ ਜਾਵੇ, ਜੂਏ ਸੱਟੇ ਦੇ ਵਿੱਚੋਂ ਜਾਂ ਗੈਂਗਸਟਰ ਪੁਣੇ ਦੇ ਵਿੱਚੋਂ, ਜਾਂ ਹੋਰ ਸਮਾਜ ਦੇ ਵਿੱਚ ਬਹੁਤ ਘਟਨਾਵਾਂ ਵਾਪਰਦੀਆਂ ਨੇ, ਲੜਾਈਆਂ ਝਗੜੇ ਹੁੰਦੇ ਨੇ, ਲੋਕਾਂ ਦੇ ਜਿਹੜੇ ਕੇਸ ਨੇ ਉਹ ਕੋਰਟਾਂ ਵਿੱਚ ਜਾਂਦੇ ਨੇ ਜਾਂ ਪਟਵਾਰੀਆਂ ਦੇ ਕੋਲੇ ਲੋਕਾਂ ਦੇ ਲੈਣ ਦੇਣ ਚੱਲਦੇ ਨੇ, ਜ਼ਮੀਨ ਨਾਲ ਸੰਬੰਧਿਤ ਰੌਲੇ ਪੈ ਜਾਂਦੇ ਨੇ ਤੇ ਉੱਥੇ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਉਹ ਮੋਟੀਆਂ ਰਿਸ਼ਵਤਾਂ ਖਾ ਜਾਂਦੇ ਨੇ ਤੇ ਲੋਕਾਂ ਨੂੰ ਉਹ ਜੋਕਾਂ ਦੀ ਤਰ੍ਹਾਂ ਚੰਬੜੇ ਹੋਏ ਨੇ। ਹੁਣ ਤੁਹਾਨੂੰ ਮੈਂ ਗੱਲ ਦੱਸਦਾ ਆ, 2 ਦਿਨ ਪਹਿਲਾਂ ਦੀ ਖਬਰ ਆ ਫਿਰੋਜ਼ਪੁਰ ਦੇ ਥਾਣਾ ਲੱਖੋਕੇ ਬਹਿਰਾਮ ਦੀ। ਉੱਥੇ ਹੋਇਆ ਕੀ, ਇੱਕ ਜਨਾਨੀ ਨੇ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ ਤੇ ਵਿਜੀਲੈਂਸ ਨੇ ਥਾਣਾ ਲੱਖੋਕੇ ਬਹਿਰਾਮ ਤੇ ਜਦੋਂ ਟਰੈਪ ਕੀਤਾ ਤੇ ਉੱਥੇ ਇੱਕ ਮੁੰਸ਼ੀ 20,000 ਰੁਪਏ ਦੀ ਰਿਸ਼ਵਤ ਸਮੇਤ ਫੜਿਆ ਗਿਆ ਤੇ ਜਿਹੜਾ ਉੱਥੋਂ ਦਾ SHO ਸੀ ਥਾਣਾ ਲੱਖੋਕੇ ਬਹਿਰਾਮ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ, ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਵਿਜੀਲੈਂਸ ਜਿਹੜਾ ਮੁੰਸ਼ੀ ਸੀ ਉਹਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ। ਤੇ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਪੰਜਾਬ ਦੇ ਵਿੱਚ ਹੁਣ ਚਿੱਟਾ ਬੰਦ ਹੋ ਗਿਆ ਜਾਂ ਚਿੱਟੇ ਨਾਲ ਸੰਬੰਧਿਤ ਜਿਹੜੀ ਰਿਸ਼ਵਤ ਲਈ ਜਾ ਰਹੀ ਤੇ ਉਹ ਬੰਦ ਹੋ ਚੁੱਕੀ ਆ? ਫਿਰ ਦੂਜੀ ਗੱਲ, ਲੱਖੋਕੇ ਬਹਿਰਾਮ ਦੇ ਮੌਜੂਦਾ ਸਰਪੰਚ ਨੇ ਵੱਡੇ ਸਵਾਲ SHO ਤੇ ਖੜੇ ਕੀਤੇ ਵੀ SHO ਨਸ਼ਾ ਤਸਕਰਾਂ ਤੋਂ ਮੋਟੀ ਰਿਸ਼ਵਤ ਲੈ ਕੇ ਨਸ਼ਾ ਤਸਕਰਾਂ ਨੂੰ ਛੱਡ ਰਿਹਾ। ਤੇ ਹੋਰ ਵੀ ਪਿੰਡ ਦੇ ਵਾਸੀ ਬੋਲੇ ਲੱਖੋਕੇ ਬਹਿਰਾਮ ਦੇ, ਉਹ ਕਹਿੰਦੇ ਵੀ ਜਿਹੜੇ ਮਾੜਾ ਮੋਟਾ ਚਿੱਟਾ ਪੀਣ ਵਾਲੇ ਸੀ, ਉਹਨਾਂ ਨੂੰ ਅੰਦਰ ਤੁੰਨੀ ਆਉਂਦੇ ਨੇ ਤੇ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਕੋਲੋਂ 40-40, 50-50 ਹਜ਼ਾਰ ਰੁਪਈਆ ਲੈ ਕੇ, ਲੱਖਾਂ ਰੁਪਈਆਂ ਦੀ ਰਿਸ਼ਵਤ ਲੈ ਕੇ ਥਾਣਾ ਲੱਖੋਕੇ ਬਹਿਰਾਮ ਦਾ ਐਸਐਚਓ ਉਹਨਾਂ ਨੂੰ ਛੱਡਦਾ ਜਾ ਰਿਹਾ ਜਾਂ ਉਹਨਾਂ ਨੂੰ ਮੌਕੇ ਤੇ ਹੀ ਛੱਡ ਦਿੰਦਾ ਤੇ ਉਹਨਾਂ ਤੇ ਕੇਸ ਵੀ ਨਹੀਂ ਪੈਂਦਾ ਤੇ ਉਹ ਦਮਗਜੇ ਮਾਰਦੇ ਫਿਰ ਉਸੇ ਚਾਲ ਚੱਲ ਪੈਂਦੇ ਨੇ, ਨਸ਼ਾ ਤਸਕਰੀ ਕਰਦੇ ਨੇ। ਤੁਸੀਂ ਦੇਖੋ, ਸਾਡੇ ਪੰਜਾਬ ਦੇ ਵਿੱਚ ਨਾ ਤਾਂ ਚਿੱਟਾ ਬੰਦ ਹੋਇਆ ਤੇ ਨਾ ਰਿਸ਼ਵਤਖੋਰੀ ਬੰਦ ਹੋਈ। ਤੇ ਸਵਾਲ ਸਰਕਾਰਾਂ ਤੇ ਨੇ, ਕੀ ਸਰਕਾਰਾਂ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਹੀਆਂ? ਕੀ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ ਪਿਆ ਵੀ ਐਸ ਐਸ ਜ਼ਿਲ੍ਹੇ ਦੇ ਵਿੱਚ ਇੰਨੀ ਇੰਨੀ ਰਿਸ਼ਵਤਖੋਰੀ ਹੁੰਦੀ ਪਈ ਆ? ਕਿਉਂਕਿ ਜਿਹੜੀ ਇਹਨਾਂ ਦੀ ਇੰਟੈਲੀਜੈਂਸੀ ਆ ਜਾਂ ਇਹਨਾਂ ਦਾ ਗੁਪਤਚਰ ਵਿਭਾਗ ਆ, ਉਹ ਇਹਨਾਂ ਨੂੰ ਰਿਪੋਰਟਾਂ ਨਹੀਂ ਦਿੰਦਾ ਵੀ ਇੱਥੇ ਕਿੰਨੀ ਰਿਸ਼ਵਤਖੋਰੀ ਹੋ ਰਹੀ ਆ ਜਾਂ ਕਿੰਨੇ ਰਿਸ਼ਵਤਖੋਰ ਵੱਡੇ ਅਫਸਰ ਇੱਥੇ ਬੈਠੇ ਨੇ ਜਿਹੜੇ ਦਿਨ ਰਾਤ ਰਿਸ਼ਵਤਖੋਰੀ ਕਰਦੇ ਪਏ ਨੇ। ਸਵਾਲ ਵੱਡੇ ਖੜੇ ਹੁੰਦੇ ਨੇ। ਦੂਜੇ ਪਾਸੇ ਤੁਸੀਂ ਦੇਖੋ ਵੀ ਜਿਹੜੇ ਵਿਚਾਰੇ ਗਰੀਬ, ਕਿਸੇ ਨੇ ਕੰਮ ਕਰਾਉਣਾ ਹੁੰਦਾ, ਉਹਦੀ ਮਜਬੂਰੀ ਹੁੰਦੀ, ਉਹਨੇ ਥਾਣੇ ਦੇ ਵਿੱਚ ਵੀ ਜਾਣਾ, ਉਹਨੇ ਤਹਿਸੀਲ ਦੇ ਵਿੱਚ ਵੀ ਜਾਣਾ, ਉਹਨੇ ਡੀਸੀ ਦਫ਼ਤਰ ਵੀ ਜਾਣਾ, ਉਹਨੇ ਐਸਐਸਪੀ ਦਫ਼ਤਰ ਵੀ ਜਾਣਾ, ਉਹਨੇ ਆਪਣੀਆਂ ਮਜਬੂਰੀਆਂ ਦੇ ਤੌਰ ਤੇ ਗੇੜੇ ਮਾਰ-ਮਾਰ ਕੇ ਆਪਣੇ ਕੰਮ ਕਰਵਾਉਣੇ ਹੁੰਦੇ ਨੇ। ਹੁਣ ਤੁਸੀਂ ਦੇਖੋ ਤਰੀਕੇ ਕੀ ਹੁੰਦੇ ਨੇ ਜਿਹੜੇ ਸਰਕਾਰੀ ਅਫਸਰ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠੇ ਨੇ। ਹੁਣ ਇੱਕ ਗਰੀਬ ਬੰਦਾ ਪਿੰਡ ਦੇ ਵਿੱਚੋਂ ਉੱਠ ਕੇ ਗਿਆ, ਉਹਨੇ ਕੋਈ ਆਪਣਾ ਕੰਮ ਕਰਾਉਣਾ। ਪਹਿਲੀ ਗੱਲ ਤਾਂ ਉਹਦਾ ਕੰਮ ਕੀਤਾ ਹੀ ਨਹੀਂ ਜਾਂਦਾ, ਉਹਨੂੰ ਘੱਟੋ ਘੱਟ ਮਹੀਨਾ 2 ਮਹੀਨੇ ਭਕਾਈ ਰੱਜ ਕੇ ਲਵਾਈ ਜਾਂਦੀ ਵੀ ਯਾਰ ਆਹ ਕੰਮ ਤੇਰਾ ਹੁਣ ਕੱਲ ਨੂੰ ਹੋਊਗਾ, ਆਹ ਕੰਮ। ਫਿਰ ਉੱਥੇ ਚਲਾ ਜਾਂਦਾ ਵਿਚਾਰਾ, ਉਹਨੂੰ ਕਹਿੰਦੇ ਵੀ ਤੇਰਾ ਹਫ਼ਤੇ ਬਾਅਦ ਕੰਮ ਹੋਣਾ ਬਈ। ਉਹ ਵਿਚਾਰਾ ਫਿਰ ਉੱਥੋਂ ਤੁਰਦਾ, ਘਰੇ ਆ ਜਾਂਦਾ, ਫਿਰ ਹਫ਼ਤੇ ਬਾਅਦ ਜਾਂਦਾ। ਉਹ ਕਹਿੰਦਾ ਵੀ ਜਦੋਂ ਉੱਥੇ ਜਾ ਕੇ ਫਿਰ ਗੱਲ ਕਰਦਾ ਵੀ ਸਾਹਿਬ ਜੀ, ਮੇਰੇ ਕੰਮ ਦਾ ਕੀ ਬਣਿਆ, ਹੋ ਗਿਆ? ਫਿਰ ਉਹ ਮਾਰ ਕੇ ਕੰਪਿਊਟਰ ਤੇ ਹੱਥ ਹੁੱਥ, ਉਹ ਕਹਿੰਦੇ ਨਹੀਂ ਵੀ 2-3 ਹਫ਼ਤੇ ਲੱਗਣਗੇ, ਫਿਰ ਆਈਂ ਤੂੰ, ਫਿਰ ਤੇਰਾ ਕੰਮ ਹੋਊਗਾ। ਅਗਲਾ 20-25 ਕਿਲੋਮੀਟਰ ਜੋ ਚੱਲ ਕੇ ਗਿਆ ਹੁੰਦਾ ਤੇ ਠੰਡ ਵੀ ਬਹੁਤ ਜ਼ਿਆਦੀ ਆ ਤੇ ਮਤਲਬ ਧੁੰਦ ਵੀ ਬਹੁਤ ਪੈ ਰਹੀ ਆ, ਤੇ ਜਦੋਂ ਠਰਿਆ ਜਾਂ ਖਪਿਆ ਉਹ ਫੇਰ ਘਰੇ ਆਉਂਦਾ ਤੇ ਉਹਦੀ ਮੱਤ ਜੀ ਮਾਰੀ ਜਾਂਦੀ ਯਾਰ ਵੀ ਕੰਮ ਹੁੰਦਾ ਨਹੀਂ ਪਿਆ, ਵੀ ਇੰਨੇ ਗੇੜੇ ਵੀ ਵੱਜ ਗਏ। ਜਦੋਂ 2-3 ਹਫ਼ਤਿਆਂ ਬਾਅਦ ਫੇਰ ਉਹ ਜਾਂਦਾ, ਉਹਨੂੰ ਫੇਰ ਕਿਹਾ ਜਾਂਦਾ ਵੀ 2 ਹਫ਼ਤੇ ਤੇਰੇ ਲੱਗਣਗੇ, ਹਜੇ ਤੇਰਾ ਕੰਮ ਨਹੀਂ ਹੋਇਆ। ਰਿਸ਼ਵਤ ਸਿੱਧੇ ਤੌਰ ਤੇ ਨਹੀਂ ਮੰਗੀ ਜਾਂਦੀ। ਜਦੋਂ ਬੰਦਾ ਪੂਰੀ ਤਰ੍ਹਾਂ ਅੱਕ ਜਾਂਦਾ, ਉਹ ਫਿਰ ਸੋਚਦਾ ਵੀ ਇਹਨਾਂ ਦਾ ਮੱਥਾ ਡੰਮੀਏ, ਇਹਨਾਂ ਨੂੰ ਪੁੱਛੀਏ ਯਾਰ ਕੋਈ ਚਾਹ ਪਾਣੀ ਲੈ ਲਓ, ਮੇਰਾ ਕੰਮ ਤਾਂ ਕਰ ਦਿਓ। ਤੇ ਫਿਰ ਉਹਦੇ ਕੋਲੋਂ ਚਾਹ ਪਾਣੀ ਦੇ ਰੂਪ ਦੇ ਵਿੱਚ ਰਿਸ਼ਵਤ ਲਈ ਜਾਂਦੀ। ਉਹ ਅੱਕਿਆ ਬੰਦਾ ਫਿਰ ਮੱਥਾ ਡੰਮ ਦਿੰਦਾ ਵੀ ਆਹ ਚੱਕੋ ਯਾਰ, ਮੇਰਾ ਕੰਮ ਤਾਂ ਹੋਊਗਾ, ਮੈਨੂੰ ਵਾਰ-ਵਾਰ ਗੇੜੇ ਤਾਂ ਨਾ ਮਾਰਨੇ ਪੈਣਗੇ।
ਇਹ ਹੁਣ ਜਿਹੜੀ ਟਾਊਨ ਪਲੈਨਿੰਗ ਅਫਸਰ ਸੀ ਰਿਤਿਕਾ ਅਰੋੜਾ, ਇਹਨੇ ਜਿਹੜੀ ਰਿਸ਼ਵਤ ਇਕੱਠੀ ਕੀਤੀ, ਉਹ ਹੁਣ ਤੁਸੀਂ ਦੇਖੋ ਐਵੇਂ ਨਹੀਂ ਇਹ ਕਰ ਗਈ, ਕਿਉਂਕਿ ਇਹਦੇ ਨਾਲ ਹੋਰ ਵੀ ਕਈ ਸ਼ਾਮਲ ਹੋਣੇ ਨੇ। ਇਹ ਇਕੱਲੀ ਅਫਸਰ ਇੰਨੀ ਮੋਟੀ ਰਿਸ਼ਵਤ ਇਕੱਠੀ ਨਹੀਂ ਕਰ ਸਕਦੀ, ਕਿਉਂਕਿ ਇਹਨੇ ਲੱਖਾਂ ਰੁਪਈਆਂ ਦੀ ਰਿਸ਼ਵਤ ਆ ਇਹਦੇ ਕੋਲੋਂ ਫੜੀ ਗਈ ਨਾ, ਤੇ ਇਹਨੇ ਜਿਹੜੀ ਪਹਿਲਾਂ ਰਿਸ਼ਵਤ ਲਈ ਸੀ ਉਹ ਕਿੰਨੇ ਲੱਖਾਂ ਲਈ ਸੀ, ਉਹ ਹਜੇ ਜਾਂਚ ਦਾ ਵਿਸ਼ਾ ਹੈ। ਜਦੋਂ ਵਿਜੀਲੈਂਸ ਦੀ ਰਿਪੋਰਟ ਆਊਗੀ ਵੀ ਇਹਨੇ ਇੰਨੀ ਰਿਸ਼ਵਤ ਲਈ ਤੇ ਇੰਨੀ ਇਹਨੇ ਪਹਿਲਾਂ ਇਕੱਠੀ ਕੀਤੀ, ਉਹ ਸਾਰੀ ਦਾ ਫਿਰ ਵੇਰਵਾ ਵੀ ਸਾਹਮਣੇ ਆਊਗਾ ਵੀ ਜਿਹੜੇ ਵੱਡੇ ਅਫਸਰ ਨੇ ਉਹ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਜੋਕਾਂ ਦੀ ਤਰ੍ਹਾਂ ਚੰਬੜੇ ਹੋਏ ਨੇ ਤੇ ਰਿਸ਼ਵਤ ਲੈ ਰਹੇ ਨੇ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸੋ ਕਿ ਪੰਜਾਬ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਰਿਸ਼ਵਤਖੋਰੀ ਬੰਦ ਹੋ ਜਾਊਗੀ ਜਾਂ ਪੰਜਾਬ ਦੇ ਲੋਕ ਪੂਰੀ ਤਰ੍ਹਾਂ ਸੁੱਖ ਦਾ ਸਾਹ ਲੈਣਗੇ ਜਿੱਦਣ ਰਿਸ਼ਵਤਖੋਰੀ ਬੰਦ ਹੋ ਗਈ, ਜਾਂ ਇੱਥੇ ਚਿੱਟਾ ਬੰਦ ਹੋਊਗਾ, ਜਾਂ ਇੱਥੇ ਲਾਟਰੀਆਂ, ਸੱਟੇ, ਜੂਆ ਬੰਦ ਹੋਊਗਾ, ਜਾਂ ਇੱਥੇ ਹੋਰ ਅਵੈਧ ਧੰਦੇ ਉਹ ਬੰਦ ਹੋਣਗੇ? ਆਪਣਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।